ਪ੍ਰੈਸ਼ਰ ਵੀ ਇਹ ਲਾ ਕੇ ਦਿਓ ਤੁਸੀਂ। ਇੱਥੇ ਆਪਾਂ ਹਵਾ ਵਾਲਾ ਕੰਪਰੈਸ਼ਰ ਲਾਇਆ, ਇੱਥੋਂ ਹੀ ਇਹਦੀ ਪਾਈਪ ਦੇਤੀ ਆਪਾਂ ਨੇ ਸਾਹਲੇ ਚੋਂ ਹੀ ਵੀ ਉਧਰੋਂ ਹਵਾ ਆਵੇ। ਇਹ ਜੇ ਲੌਕ ਹੈਗਾ, ਇਹ ਇਹਦਾ ਲੀਵਰ ਹੈ ਜੀ, ਇਹ ਇਹਦਾ ਲੀਵਰ ਹੈਗਾ, ਗੇਅਰ ਵਾਲਾ ਲੀਵਰ ਹੁੰਦਾ ਜਿਹੜਾ। ਇੱਥੋਂ ਆਪਾਂ ਸਪਲਾਈ ਲਿਆ ਕੇ ਉਰੇ ਲਿਆਂਦੀ ਆ, ਬਣਾਦਾ ਇਹਦਾ ਟੈਂਕ। ਆਹ ਗੇਜ ਲਾਤੀ ਵੀ ਕਿੰਨੀ ਪਾਉਂਡ ਹਵਾ ਇਹਦੇ ਵਿੱਚ। ਇੱਥੋਂ ਦੀ ਸੀਟੀ ਮਾਰੂਗਾ ਇਸ ਤਰ੍ਹਾਂ ਇਹ, ਤੇ ਇੱਥੋਂ ਜੇ ਆਪਾਂ ਹਵਾ ਭਰਨੀ ਹੈ ਇਹਨੂੰ ਛੱਡ ਸਕਦੇ ਆਂ ਇਸ ਤਰ੍ਹਾਂ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ, ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਜਿਵੇਂ ਕਿ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਗਾ, ਇੰਨੇ ਟਰੈਕਟਰਾਂ ਦੇ ਸਾਨੂੰ ਤੁਸੀਂ ਸ਼ਾਬਾਸ਼ ਦਿੱਤੀ ਹੈ ਕਮੈਂਟਾਂ ਦੇ ਵਿੱਚ, ਜਾਂ ਤੁਸੀਂ ਫੋਨ ਕਰ ਕਰ ਦੱਸਿਆ ਵੀ ਤੁਹਾਡੇ ਟਰੈਕਟਰ ਬਹੁਤ ਸ਼ਾਨਦਾਰ ਬਣੇ ਨੇ। ਐਸੇ ਤਰ੍ਹਾਂ ਹੀ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂਗੇ ਵੀ ਤੁਸੀਂ ਹੁਣ ਵੀ ਉਸੇ ਤਰ੍ਹਾਂ ਹੀ ਸਾਨੂੰ ਪਿਆਰ ਦੇਵੋਗੇ। ਤੇ ਅੱਜ ਦਾ ਟਰੈਕਟਰ ਜਿਹੜਾ ਤੁਹਾਨੂੰ ਦੱਸਿਆ ਹੈਗਾ, ਮੂਸੇ ਪਿੰਡ ਦੇ ਕੋਲੋਂ ਮਾਨਸਾ ਸ਼ਹਿਰ ਤੋਂ ਆਪਣੇ ਕੋਲੇ ਆਇਆ ਸੀ ਜਿਹੜਾ ਵੀਰ ਜੀ ਦਾ, ਗੁਰਦੇਵ ਸਿੰਘ ਦਾ। ਤੇ ਇਹ ਟਰੈਕਟਰ ਆਪਾਂ ਤਿਆਰ ਕਰਿਆ ਹੈਗਾ। ਪਹਿਲਾਂ ਤੁਹਾਨੂੰ ਅਸੀਂ ਇਹ ਟਰੈਕਟਰ ਦੀ ਫੋਟੋ ਦਿਖਾ ਦਈਏ ਮਾੜੀ ਜੀ।
ਪਹਿਲਾਂ ਵੇਚ ਘੱਟ ਘੱਟ ਗਿਆ।
ਆਹ ਫੋਟੋ ਆਈ ਇਹ ਟਰੈਕਟਰ ਦੀ ਪਹਿਲਾਂ ਵਾਲੀ, ਤੇ ਹੁਣ ਤੁਸੀਂ ਹੁਣ ਵਾਲੀ ਫੋਟੋ ਦੇਖ ਲਓ ਟਰੈਕਟਰ ਦੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਜੀ ਨਾਲ ਵੀ ਟਰੈਕਟਰ ਕਿਸ ਤਰ੍ਹਾਂ ਦਾ ਬਣਿਆਗਾ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੋਨਾਂ ਨੂੰ, ਸਾਲੇ ਭਣੋਈਏ ਨੂੰ ਜਿਹੜੇ ਨੇ ਲੱਗ ਲਗਾ ਕੇ ਟਰੈਕਟਰ ਤਿਆਰ ਕਰ ਲਿਆ।
ਤੈਨੂੰ ਵੀ ਵਧਾਈਆਂ। ਆ ਜਾ ਬੱਲੇ, ਆ ਜਾ,
ਆ ਜਾ ਬਾਈ, ਕੋਈ ਨਹੀਂ।
ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਆ ਜਾ, ਆ ਜਾ, ਆ ਜਾ।
ਤੇ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੰਨਾ ਪਿਆਰ ਬਖਸ਼ਿਆ, ਮਾਨਸਾ ਜ਼ਿਲ੍ਹੇ ਦੇ ਵਿੱਚੋਂ ਆ ਕੇ ਸਾਨੂੰ ਬਰਨਾਲਾ ਜ਼ਿਲ੍ਹਾ ਚੁਣਿਆ ਤੁਸੀਂ ਨੇ, ਤੁਹਾਡਾ ਪਹਿਲਾਂ ਤਾਂ ਕੋਟਨ ਕੋਟ ਧੰਨਵਾਦ ਹੈਗਾ। ਤੇ ਹੁਣ ਤੁਸੀਂ ਸਹੀ ਸਹੀ ਇਹ ਦੱਸਿਓ ਵੀ ਜਿਹੜਾ ਟਰੈਕਟਰ ਤੁਸੀਂ ਉਹਦੇ ਇੱਛਰ ਮਗਰ ਟੋਚਨ ਪਾ ਕੇ ਰੱਸੀਆਂ ਰੁੱਸੀਆਂ ਚੰਗੀਆਂ ਬੰਨੀਆਂ ਹੋਈਆਂ ਸੀ, ਰਾਹ 'ਚ ਨਾ ਸਮਾਨ ਡਿੱਗ ਪਏ, ਉਹਦੇ ਨਾਲੋਂ ਤੁਹਾਨੂੰ ਅੱਜ ਕਿੰਨੇ ਪਰਸੈਂਟ ਵਧੀਆ ਲੱਗ ਰਿਹਾ?
ਹਾਂ,
100 ਦੇ ਵਿੱਚੋਂ ਉਦੋਂ ਕਿੰਨਾ ਸੀ, ਅੱਜ ਕਿੰਨਾ ਜੀ? ਸਹੀ
ਹੁਣ ਤਾਂ 101% ਹੀ ਵੱਧ ਵਧੀਆ। ਹੋਰ ਹੁਣ ਜ਼ੋਰ ਵੀ ਬਹੁਤ ਲੱਗ ਗਿਆ, ਸਾਰੇ ਹੀ ਲੱਗ ਗਿਆ।
101% ਹੀ। ਤੁਸੀਂ ਹੁਣ ਆਪਾਂ ਨੇ ਜਿਵੇਂ ਜੀ ਇਹਦਾ ਕੰਮ ਕਰਿਆ ਹੈਗਾ ਸਰਦਾਰ ਜੀ, ਇੱਕ ਗੱਲ ਆ ਗੁਰਦੇਵ ਸਿੰਘ ਜੀ, ਵੀ ਤੁਹਾਨੂੰ ਕੰਮ ਦੇ ਵਿੱਚ ਜਾਂ ਸਾਡੇ ਵਿੱਚ ਕੋਈ ਕਮੀ ਜਾਂ ਕੰਮ ਦੇ ਵਿੱਚ ਕੋਈ ਕਮੀ ਲੱਗੀ
ਨਹੀਂ, ਹਜੇ ਨਹੀਂ, ਵਧੀਆ ਲੱਗਿਆ,
ਨਹੀਂ ਨਹੀਂ,
ਹੈ? ਨਹੀਂ ਕੋਈ ਕਮੀ,
ਵਧੀਆ ਮਿਲਵਰਤਨ ਜਿਵੇਂ ਕਿਹਾ
ਬਹੁਤ ਸੋਹਣਾ ਕੰਮ, ਬਹੁਤ ਸੋਹਣਾ।
ਠੀਕ ਹੈ,
ਨਹੀਂ, ਜਿਵੇਂ ਕਿਹਾ ਤੁਹਾਨੂੰ ਉਵੇਂ ਹੀ ਕਰੀ ਗਿਆ, ਐਂ
ਹਾਂ,
ਠੀਕ ਹੈ ਜੀ।
ਕਰਦੇ ਐਂ ਕਰਦੇ, ਕੋਈ ਦਿੱਕਤ ਨਹੀਂ।
ਕੋਈ ਤੁਹਾਨੂੰ ਦਿੱਕਤ ਨਹੀਂ ਆਈ, ਕੋਈ
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਕੋਈ
ਪਰੇਸ਼ਾਨੀ ਨਹੀਂ ਹੈ ਨਾ ਜੀ ਕੋਈ ਕਿਸ?
ਸਾਡੇ ਮੁਤਾਬਕ ਹੀ ਹੋਇਆ, ਜਿਵੇਂ ਅਸੀਂ ਕਿਹਾ ਉਦਾਂ ਹੀ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵੀ ਇਹਨੂੰ ਖੋਲ ਲਾ ਭਾਈ, ਨਾ ਇਹਨੂੰ ਬੰਨ ਦੇ, ਇਹਨੂੰ ਖੋਲ ਲਾ ਭਾਈ, ਕੋਈ ਗੱਲ ਨਹੀਂ।
ਅੱਕੇ ਨਹੀਂ ਧੱਕੇ ਨਹੀਂ ਨਾ ਤੁਸੀਂ ਨਾ ਅਸੀਂ, ਹੈ ਨਾ।
ਨਾ ਨਾ ਨਾ, ਨਹੀਂ ਨਹੀਂ ਨਹੀਂ।
ਨਾ ਜੀ, ਹਾਂਜੀ ਹਾਂਜੀ,
ਤੇ ਕਿਸਾਨ ਭਰਾਵੋ, ਹੁਣ ਤੁਹਾਨੂੰ ਅਸੀਂ ਟਰੈਕਟਰ ਦਿਖਾਉਂਦੇ ਆ ਸਾਰਾ ਇਹ ਵੀ ਕਿਸ ਤਰ੍ਹਾਂ ਦਾ ਆਪਾਂ ਬਣਾਇਆਗਾ। ਇੱਕ ਵਾਰ ਫੇਰ ਇਹਨਾਂ ਦਾ ਵੀਰਾਂ ਦਾ ਧੰਨਵਾਦ ਕਰਦੇ ਆ ਤੇ ਇਹਨਾਂ ਤੋਂ ਆਪਾਂ ਵਿਊ ਲੈਂਦੇ ਆ ਕਿ ਇਹ ਵੀ ਨਾਲ ਉਨੇ ਹੀ ਯੋਗਦਾਨ ਹੈ। ਤੁਸੀਂ ਦੱਸੋ ਜੀ ਪਹਿਲਾਂ ਟਰੈਕਟਰ ਸਹੀ ਕਿਸ ਤਰ੍ਹਾਂ ਦਾ ਬਣਿਆਗਾ?
ਇਹ ਦੱਸ ਤਾਂ ਦਿੱਤਾ ਤੁਹਾਨੂੰ ਸਰਦਾਰ ਜੀ ਨੇ।
ਨਹੀਂ, ਤੁਸੀਂ ਵੀ ਦੱਸੋ ਜੀ, ਤੁਹਾਡੇ ਜ਼ਬਾਨੋਂ ਸੁਣਨਾ ਚਾਹੁੰਦੇ ਆ ਅਸੀਂ।
ਨਹੀਂ ਨਹੀਂ, ਬਹੁਤ ਸੋਹਣਾ ਬਣਿਆ ਖਾ ਟਰੈਕਟਰ।
ਨਹੀਂ ਚਲੋ ਵਧੀਆ। ਠੀਕ ਹੈ ਜੀ, ਠੀਕ ਆ।
ਹਾਂ
ਤੁਸੀਂ ਬਾਈ ਜੀ ਕੀ ਗੱਲਬਾਤ ਹੈ?
ਹਾਂ, ਬਹੁਤ ਵਧੀਆ ਬਣਿਆ ਜੀ, ਬਹੁਤ ਸੋਹਣਾ ਬਣਿਆ ਜੀ।
ਤੁਸੀਂ ਪਹਿਲੇ ਦਿਨ ਆਏ ਹੋ, ਤੁਸੀਂ ਤਾਂ ਪਹਿਲਾਂ ਵੀ ਦੇਖਿਆ ਹੋਊ ਟਰੈਕਟਰ। ਠੀਕ ਹੈ। ਤੇ ਕਿਸਾਨ ਵੀਰੋ, ਹੁਣ ਆਪਾਂ ਜਿਵੇਂ ਇਹਦੇ ਬੈਂਪਰ ਤੋਂ ਸਟਾਰਟ ਕਰਕੇ ਆਪਾਂ ਇਹ ਘੋੜਾ ਬੈਂਪਰ ਦਾ ਲਾਇਆ ਹੀ ਲਾਇਆ, ਨਾਲ ਇਹਦੇ ਵਿੱਚ ਆਪਾਂ ਟੈਂਕ ਵੀ ਬਣਾਇਆ ਹੈਗਾ। ਇਹ ਤੋਂ ਦੋ ਕੰਮ ਲਏ ਨੇ, ਨਾਲ ਹੁੰਦੀ ਆਪਾਂ ਨੇ ਨਾਲ ਟੈਂਕ ਬਣਾਇਆ ਹੈਗਾ। ਉਦੋਂ ਬਾਅਦ ਜਿਵੇਂ ਅੱਗੇ ਆਪਾਂ ਹਿੱਸਾ 65 ਬਾਈ ਦਾ ਇਹ ਵੀ ਪਾਉਣੇ ਜੀ, ਇੱਕ ਮਿੰਟ। ਜਿਵੇਂ ਅੱਗੇ 65 ਬਾਈ ਦਾ ਹਿੱਸਾ ਲਾਉਂਦੇ ਆ, ਇਹਨਾਂ ਨੇ ਹਿੱਸਾ ਆਪਾਂ ਤੋਂ ਇਹੀ ਰਖਵਾਇਆ ਵੀ ਸਾਡਾ ਜਿਹੜਾ ਕੰਪਨੀ ਦਾ ਹਿੱਸਾ ਜਿਹੜਾ ਟਰੈਕਟਰ ਦੇ ਨਾਲ ਆਇਆ ਸੀ, ਵੀ ਵੱਧ ਤੋਂ ਵੱਧ ਸਮਾਨ ਅਸੀਂ ਉਹੀ ਰੱਖਣਾ ਹੈਗਾ। ਉਸ ਤੋਂ ਬਾਅਦ ਆਪਾਂ ਜਿਹੜੇ ਇੰਜਣ ਦੀ ਗੱਲ ਕਰੀਏ, ਜਾਂ ਤੁਹਾਨੂੰ ਅਸੀਂ ਵਿੱਚੋਂ ਇੱਕ ਮਿੰਟ ਸ਼ੋਅ ਚੱਕ ਕੇ ਦਿਖਾਉਂਦੇ ਆ ਇਹਦੀ। ਤੇ ਜੇ ਵਿੱਚੋਂ ਇਹਦੀ ਗੱਲ ਕਰੀਏ ਆਪਾਂ, ਜਿਹੜਾ ਸਾਹ ਵਾਲਾ ਲਾਇਆ ਆਪਾਂ ਨੇ, ਇਹ ਵੱਡਾ ਕਿਉਂ ਲਾਇਆਗਾ? ਇਹ ਕਸਟਮਰ ਨੂੰ ਵਾਰੀ-ਵਾਰੀ ਸਾਫ਼ ਕਰਾਉਣਾ ਪੈਂਦਾ ਜੀ ਕੱਢ ਕੇ, ਵਾਰੀ-ਵਾਰੀ ਉਹਨੂੰ ਪੈਸੇ ਲਾਉਣੇ ਪੈਂਦੇ ਜੀ, 50 ਰੁਪਏ ਲੈ ਲੈਂਦੇ ਨੇ ਹਵਾ ਮਰਵਾਈ ਦੇ ਵਾਰੀ-ਵਾਰੀ। ਇਸ ਕਰਕੇ ਇਹ ਵੱਡਾ ਲਾਤਾ, ਇਹਨੂੰ ਸਾਹ ਸੌਖਾ ਮਿਲੇ ਤੇ ਇਹ ਖਿਚਾਈ ਵੱਧ ਕਰੇ, ਤੇਲ ਘੱਟ ਖਾਵੇ, ਇਸ ਕਰਕੇ ਇਹਦੇ ਕਈ ਬੈਨੀਫਿਟ ਨੇਗੇ। ਉਦੋਂ ਬਾਅਦ ਆਪਾਂ ਸਟੀਲ ਦੀ ਪਾਈਪ ਲਾਉਣ ਲੱਗ ਗਏ। ਹੁਣ ਲੋਕ ਤੁਸੀਂ ਦੇਖਦੇ ਵੀਡੀਓ 'ਚ ਕਿੰਨੇ ਜੁਗਾੜ ਜੇ ਕਰਦੇ, ਆਪਾਂ ਕੋਈ ਜੁਗਾੜ ਨਹੀਂ ਕਰਦੇ। ਉਦੋਂ ਬਾਅਦ ਇਹ 90 HP ਕਰਿਆ ਆਪਾਂ ਨੇ, 80 ਤੋਂ 90 HP ਦੀ ਪਾਵਰ ਮਾਰੂਗਾ ਇਹ ਇੰਜਣ ਆਪਣਾ। ਤੇ ਨਾਲ ਨਾਲ ਇਹਨਾਂ ਨੇ ਕਿਹਾ ਜੀ ਆਪਾਂ ਨੂੰ ਵੀ ਹਵਾ ਵਾਲਾ ਜਿਹੜਾ ਇਹ ਆ ਕੰਪਰੈਸਰ ਵੀ ਇਹ ਲਾ ਕੇ ਦਿਓ ਤੁਸੀਂ। ਇੱਥੇ ਆਪਾਂ ਹਵਾ ਵਾਲਾ ਕੰਪਰੈਸਰ ਲਾਇਆ, ਇੱਥੋਂ ਹੀ ਇਹਦੀ ਪਾਈਪ ਦੇਤੀ ਆਪਾਂ ਨੇ ਸਾਹ ਵਾਲੇ ਚੋਂ ਹੀ, ਵੀ ਉਧਰੋਂ ਹਵਾ ਆਵੇ। ਇਹ ਜੇ ਲੌਕ ਹੈਗਾ, ਇਹ ਇਹਦਾ ਲੀਵਰ ਹੈ ਜੀ, ਇਹ ਇਹਦਾ ਲੀਵਰ ਹੈਗਾ, ਗੇਅਰ ਵਾਲਾ ਲੀਵਰ ਹੁੰਦਾ ਜਿਹੜਾ। ਇੱਥੋਂ ਆਪਾਂ ਸਪਲਾਈ ਲਿਆ ਕੇ ਉਰੇ ਲਿਆਂਦੀ ਆ, ਬਣਾਦਾ ਇਹਦਾ ਟੈਂਕ। ਆਹ ਗੇਜ ਲਾਤੀ ਵੀ ਕਿੰਨੀ ਪਾਉਂਡ ਹਵਾ ਇਹਦੇ ਵਿੱਚ। ਇੱਥੋਂ ਦੀ ਸੀਟੀ ਮਾਰੂਗਾ ਇਸ ਤਰ੍ਹਾਂ ਇਹ, ਤੇ ਇੱਥੋਂ ਜੇ ਆਪਾਂ ਹਵਾ ਭਰਨੀ ਹੈ ਇਹਨੂੰ ਛੱਡ ਸਕਦੇ ਆਂ ਇਹ ਇਸ ਤਰ੍ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਪੰਪ ਆਈ ਕੰਮ ਕਿਸਾਨ ਵੀਰੋ, ਇਹ ਨਵਾਂ ਲਾਇਆ ਬਿਲਕੁਲ। ਇਹਦੀ ਸੇਫਟੀ ਖਾਤਰ ਆਪਾਂ ਨੇ ਇਹਦੇ ਵਾਟਰ ਫਿਲਟਰ ਲਾਇਆ, ਪਾਣੀ ਵਾਲਾ ਫਿਲਟਰ ਕਹਿੰਦੇ ਨੇ ਜਿਹਨੂੰ ਪੰਜਾਬੀ ਦੇ ਵਿੱਚ। ਵੀ ਪਹਿਲਾਂ ਇੱਥੋਂ ਪੁਣ ਕੇ ਆਊਗਾ ਤੇਲ, ਉਰੋਂ ਇੱਥੋਂ ਡੀਜ਼ਲ ਪੁਣ ਕੇ ਆਊ ਇਹਦੇ ਵਿੱਚ, ਇਹ ਚੋਂ ਪਣਾਈ ਕਰਕੇ ਇਸ ਤਰ੍ਹਾਂ ਜਾਂਦਾ ਹੋਇਆ ਫਿਲਟਰਾਂ ਜਾਊ, ਫਿਲਟਰਾਂ 'ਚੋਂ ਇਹਦੇ ਕੋਲੇ ਪਹੁੰਚੂ। ਇਹਦੇ ਤੱਕ ਗੰਦ ਜਾਣਾ ਹੀ ਨਹੀਂ ਹੈਗਾ ਗਾ। ਜੇ ਕਿਸਾਨ ਵੀਰ ਤੇਲ ਨੂੰ ਪਾਣੀ ਤੋਂ ਬਚਾ ਕੇ ਰੱਖਣ, ਵੀ ਪਾਣੀ ਵਾਲੇ ਜਿੱਥੇ ਜਿਹੜੇ ਪੰਪਾਂ ਦੇ ਵਿੱਚ ਪਾਣੀ ਪੈਂਦਾ ਪੈਟਰੋਲ ਪੰਪਾਂ 'ਚ, ਉੱਥੋਂ ਤੇਲ ਨਾ ਪਵਾਇਆ ਕਰੋ ਇਕੱਲਾ। ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਇਹਦੀ ਪਲੇਟਫਾਰਮ ਦੀ ਜਾਂ ਟੈਂਕੀ ਦੀ ਜਾਂ ਛੋਹ ਦੀ ਜਾਂ ਮਗਰਾੜ ਇਹਦੇ, ਇਹ ਟਰੈਕਟਰ ਆਪਾਂ ਚੌੜਾ ਵੀ ਕਰਿਆਗਾ ਤੇ ਇਹ ਸਾਰਾ ਅਸੈਸਰੀ ਨਵੀਂ ਲਾਈ ਆ ਆਪਾਂ ਨੇ ਬਿਲਕੁਲ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਸੀਟ ਹੈ ਇਹ JVC ਵਾਲੀ ਲਾਈ ਆ, ਇਹ ਆਪਾਂ ਤੋਂ ਇਹਨਾਂ ਨੇ ਪਹਿਲੀ ਵਾਰੀ ਲਵਾਈ ਆ। ਆਪਾਂ ਪਹਿਲਾਂ ਹਾਲੈਂਡ ਵਾਲੀਆਂ ਸੀਟਾਂ ਲਾਉਂਦੇ ਹੁੰਦੇ ਸੀ, ਇਹ ਇਹਨਾਂ ਦੀ ਡਿਮਾਂਡ ਤੇ ਲੱਗੀ ਆ ਵੀਰਾਂ ਦੀ ਤੇ, ਠੀਕ ਹੈ ਜੀ। JVC ਵਾਲੀ ਇਹ ਘੁੰਮਦੀ ਆ ਚਾਰ ਚੁਫੇਰੇ ਨੂੰ। ਬਾਕੀ ਡੈਕ ਵਗੈਰਾ ਤੁਸੀਂ ਦੇਖ ਸਕਦੇ ਹੋ, ਅਸੈਸਰੀ ਸਾਰੀ। ਬਾਕੀ ਆ ਪੇਂਟ ਵਗੈਰਾ ਦਿਖਾ ਦੇ, ਕੁਆਲਿਟੀ ਸਾਰੀ ਪੇਂਟ ਦੀ। ਬੈਕ ਸਾਈਡ ਤੋਂ ਆਪਾਂ ਇਹਦੇ ਟਰਾਲੀ ਵਾਲੇ ਆਹ ਫੰਕਸ਼ਨ ਲਾਏ ਆ, ਠੀਕ ਹੈ ਜੀ। ਤੇ ਆਹ ਜੈਕ ਲਾਇਆਗਾ, ਸੇਫਟੀ ਜੈਕ ਕਹਿੰਦੇ ਨੇ ਇਹਨੂੰ। ਤੇ ਬਾਕੀ ਇਹ ਲਿੰਕਾਂ ਵਗੈਰਾ ਹੀ ਸਾਰੀ ਰਿਪੇਅਰ ਕਰਕੇ ਦਿੱਤੀ ਆ। ਹੁੱਕ ਇਹਦੀ ਹਲੇ ਆਈ ਨਹੀਂ ਬਣ ਕੇ, ਇਸ ਕਰਕੇ ਆਪਾਂ ਕਿੱਲੀਆਂ ਇਹਦੇ ਪਾ ਤੀਆਂ, ਇਧਰੋਂ ਤਿਆਰ ਕਰਤੀ। ਤੇ ਆਹ ਲਿਫਟ ਵਗੈਰਾ ਸਾਰੀ ਤਿਆਰ ਹੈ ਇਹਦੀ, ਫੁੱਲ ਅਸੈਸਰੀ ਦਾ ਕੰਮ ਕੀਤਾ ਆਪਾਂ ਨੇ।
ਨਾਲ ਨਾਲ ਕਿਸਾਨ ਵੀਰੋ, ਇਹ ਆਪਾਂ ਟਰਾਲੀ ਵਾਲਾ ਡਿਸਟ੍ਰੀਬਿਊਟਰ ਦਾ ਇਹਦੇ ਲਾਇਆ ਹੀ ਲਾਇਆ ਹੈਗਾ, ਤੇ ਉਸ ਤੋਂ ਬਾਅਦ ਇਹ ਟਰੈਕਟਰ ਆ ਜਿਹੜਾ ਆਪਾਂ ਨੇ ਡਿਸਕ ਬ੍ਰੇਕ ਵੀ ਕੀਤਾ ਗਾ। ਇਹ ਡਿਸਕ ਬ੍ਰੇਕ ਆ ਜਿਹੜਾ ਸਪੈਸ਼ਲੀ ਕੀਤਾ ਗਾ, ਵੱਖਰੇ ਹੋਰ ਟਰੈਕਟਰਾਂ ਨੂੰ ਵੱਖਰਾ ਕੀਤਾ ਇਹਦੀ ਥੋੜਾ ਜਿਹਾ। ਜਿਹੜੀ ਆ ਕੱਟ ਸੁੱਚ ਹੈਗੀ, ਇਹ ਕੱਟ ਸੁੱਚ ਲਾਈ ਆ ਆਪਾਂ ਨੇ ਵੀ ਰਾਤ ਨੂੰ ਜਿਵੇਂ ਕੋਈ ਜਵਾਕ ਜਾਂ ਸ਼ਰਾਰਤ ਕਰ ਦਿੰਦਾ ਜਾਂ ਗੇਅਰ ਚ ਲਾ ਦਿੰਦਾ ਗਾ, ਜਾਂ ਕੋਈ ਤਾਰ ਸਪਾਰਕ ਕਰ ਜਾਂਦੀ ਜਾਂ ਚੂਹਾ ਕੋਈ ਤਾਰ ਟੁੱਕ ਦਿੰਦਾ, ਉਹਦੇ ਕਰਕੇ ਆਪਾਂ ਨੇ ਇਹ ਕੱਟ ਸੁੱਚ ਲਾਈ ਆ ਇਹਦੇ ਇਸ ਤਰ੍ਹਾਂ ਜੀ। ਬਾਕੀ ਜਿਹੜਾ ਇਹਦਾ ਸੈਲਫ ਦਾ, ਅਲਟਰਨੇਟਰ ਦਾ, ਬੈਰਿੰਗ ਦਾ ਸਾਰਾ ਕੰਮ ਇਹ ਸਾਡੇ ਗਵਾਂਢ ਦੇ ਵਿੱਚੋਂ ਹੀ ਤਰਸੇਮ ਮਿਸਤਰੀ ਤੋਂ ਹੁੰਦਾ ਗਾ, ਜਿੰਨਾ ਵੀ ਕੰਮ ਆ ਇਹ ਸਾਰਾ। ਤੇ ਆ ਮੀਟਰ ਵਗੈਰਾ ਦੀ ਜਿਹੜੀ, ਤੇ ਇਹ ਮਿਸਤਰੀ ਜੀ ਨੇ ਸਾਡੇ ਜਿਹੜੇ ਸਾਡੇ ਲਾਈਟਾਂ ਦਾ ਕੰਮ ਕਰਦੇ ਆ, ਫੋਰਮੈਨ ਸਾਡੇ ਲਾਈਟਾਂ ਵਾਲੇ ਨੇ। ਤੇ ਇਹ ਇੰਡੀਕੇਟਰ ਵਗੈਰਾ ਹਾਈਲੈਕਸ ਦੇ ਲਾਏ ਆਪਾਂ ਨੇ। ਤੇ ਉਦੋਂ ਬਾਅਦ ਆ ਦਿਖਾ ਦਿਓ ਸਾਰੀ ਅਸੈਸਰੀ। ਤੇ ਨਾਲ ਨਾਲ ਉਹ ਸਮਾਨ ਆ ਜਿਹੜਾ ਆਪਾਂ ਤਾਹਾਂ ਸੁੱਚਾਂ ਲਾਈਆਂ ਨੇ, ਬਾਈ ਜੀ ਬੇਟਾ ਇਹਨਾਂ ਦਾ ਕੈਨੇਡਾ ਤੋਂ ਲੈ ਕੇ ਆਇਆ ਸਾਰਾ ਸਮਾਨ। ਇਹ ਇੱਕ ਸਾਰਾ ਇਹਦੇ ਵਿੱਚ ਐਂਪੀਅਰ ਮੀਟਰ ਵੀ ਹੈਗਾ, ਨਾਲ ਨਾਲ ਚਾਰਜ ਵੀ ਦੱਸਦਾ ਗਾ, ਨਾਲ ਹੀ ਇਹਦੇ ਡੈਕ ਵੀ ਲਾਇਆ ਆਪਾਂ ਨੇ। ਜਿਹੜੀਆਂ ਲਾਈਟਾਂ ਨੇ ਉੱਪਰ ਲੱਗੀਆਂ ਹੋਈਆਂ, ਇਹ ਵੀ ਬਾਹਰ ਕੈਨੇਡਾ ਤੋਂ ਹੀ ਆਈਆਂ ਨੇਗੀਆਂ। ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਕੈਨੇਡਾ। ਜਿਵੇਂ ਆਹ ਸਟਿੱਕਰ ਨੇਗੇ, ਵਿੱਚ ਲੋਕ ਦੇਸੀ ਜਿਹੇ ਸਟਿੱਕਰ ਲਾ ਦਿੰਦੇ ਨੇ, ਆਪਾਂ ਕੁਆਲਿਟੀ ਦਾ ਸਟਿੱਕਰ ਲਾਉਂਦੇ ਆਂਗੇ। ਆਹ ਫਿਊਜ਼ ਬਾਕਸ ਵਗੈਰਾ ਲਾਇਆ ਗਾ ਸਾਰਾ। ਤੇ ਆਹ ਇੱਥੇ ਪੰਪ ਕੱਢਿਆ ਆਪਾਂ ਨੇ। ਤੇ ਆਹ ਜਿਹੜਾ ਆਪਾਂ ਨੇ ਐਤਕੀ ਇਹਦੇ ਹੈਵੀ ਲਾਇਆ ਗਾ, ਵੱਡਾ ਲਾਇਆ ਗਾ ਰੇਡੀਏਟਰ। ਤੇ ਨਾਲ ਨਾਲ ਤੁਹਾਨੂੰ ਇੱਕ ਗੱਲ ਦੱਸ ਦਿੰਦੇ, ਇੱਕ ਰਹਿ ਗਈ ਗੱਲ ਵੀ ਇਹ ਪਾਵਰ ਕਟਾਈ ਵੀ ਕੀਤਾ ਗਾ ਆਪਾਂ ਨੇ, ਇਹ ਜਿਹੜਾ ਪਾਵਰ ਕਟਾਈ ਵੀ ਕੀਤਾ ਗਾ। ਤੇ ਉਸ ਤੋਂ ਬਾਅਦ ਦੀ ਗੱਲਬਾਤ ਆ ਜਿਹੜੀ ਇਹਦੀ, ਜਿਹੜੀਆਂ ਲਾਈਟਾਂ ਨੇ ਹੈੱਡ ਲਾਈਟਾਂ, ਇਹ ਹੈੱਡ ਲਾਈਟਾਂ ਵੀ ਇਹ ਵੀਰ ਕੈਨੇਡਾ ਤੋਂ ਹੀ ਲੈ ਕੇ ਆਇਆ ਗਾ ਮੁੰਡਾ। ਤੁਸੀਂ ਦੇਖ ਲਓ ਲਾਈਟ, ਸਾਨੂੰ ਲਾਈਟ ਦੇਖ ਕੇ ਦੱਸਿਓ ਵੀ ਕਿਸ ਤਰ੍ਹਾਂ ਦੀ ਹੈਗੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਦੇ ਫੁਲਕਾਰੀ ਪਾਵਾਂਗੇ, ਫੁਲਕਾਰੀ ਪਾ ਕੇ ਫਿਰ ਵੀਰਾਂ ਨੂੰ ਤੋਰਾਂਗੇ ਆਪਾਂ। ਇਸ ਤਰ੍ਹਾਂ ਦੀ ਲਿਆਂਦੀ ਹੈ। ਤੇ ਇਹਨਾਂ ਨੇ ਨਵੇਂ ਟਰੈਕਟਰ ਨਾਲੋਂ ਵੀ ਵੱਧ ਚਾਅ ਕਰਿਆ ਗਾ। ਇਹਨਾਂ ਦੀ ਆਪਦੀ ਖੁਦ ਦੀ ਆਈਸ਼ਰਾਂ ਦੀ ਏਜੰਸੀ ਹੈਗੀ, ਤੇ ਪਰ ਇਹਨਾਂ ਨੇ ਫੇਰ ਵੀ 911 ਚੁਣਿਆ ਗਾ। ਇਹ ਮੂਸੇ ਵਾਲੇ ਦੀ ਦੇਣ ਆ, ਤੁਹਾਨੂੰ ਪਤਾ ਹੈਗਾ ਵੀ ਵੀਰ ਮੂਸੇ ਵਾਲੇ ਦੀ ਦੇਣ ਸੀ। ਮੂਸੇ ਵਾਲਾ ਚਲਿਆ ਗਿਆ ਚਾਹੇ ਦੁਨੀਆ ਤੋਂ, ਪਰ ਲੋਕਾਂ ਨੇ ਉਹਦੀ ਸੋਚ ਨੂੰ ਬਰਕਰਾਰ ਰੱਖਿਆ ਗਾ। ਤੇ ਧੰਨਵਾਦ ਆ ਸਾਰੇ ਪੰਜਾਬ ਦਾ, ਕਿਸਾਨ ਵੀਰਾਂ ਦਾ, NRI ਵੀਰਾਂ ਦਾ। ਤੇ ਤੁਸੀਂ ਵੀ ਜੇ ਇਸ ਤਰ੍ਹਾਂ ਦੇ ਟਰੈਕਟਰ ਤਿਆਰ ਕਰਾਉਣੇ ਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆ ਨਵੀਂ ਵੀਡੀਓ ਦੇ ਨਾਲ।